ਹਰੀ ਪਰਮਾਤਮਾ ਆਪ ਸੈਣ ਨਾਈ ਦੀ ਥਾਂ ਉਸ ਦਾ ਰੂਪ ਧਾਰ ਕੇ ਹਾਜ਼ਰ ਹੋਇਆ ਤੇ ਰਾਜੇ ਦੀ ਮਾਲਿਸ਼ ਕੀਤੀ। ਸੰਤਾਂ ਦੀ ਸੇਵਾ ਤੋਂ ਵਿਹਲਾ ਹੋ ਕੇ ਸੈਣ ਰਾਜੇ ਕੋਲ ਗਿਆ, ਪਰ ਸ਼ਰਮ ਨਾਲ ਉਸ ਦੀ ਧੌਣ ਨੀਵੀਂ ਸੀ। ਸੋ ਸਾਧ ਸੰਗਤ ਜੀ, ਪੂਰੀ ਵੀਡੀਓ ਸੁਣਨ ਦੀ ਕਿਰਪਾਲਤਾ ਕਰੋ, ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓ ਆਪ ਤੱਕ ਪਹੁੰਚ ਸਕਣ। ਸੋ ਆਪ ਸਾਰੀ ਸੰਗਤ ਦੀ ਸਪੋਰਟ ਦੀ ਜ਼ਰੂਰਤ ਹੈ ਸਾਡੇ ਨਵੇਂ ਚੈਨਲ ਨੂੰ, ਇਸ ਕਰਕੇ ਜ਼ਰੂਰ ਸਮਾਂ ਕੱਢ ਕੇ ਜਿੱਥੇ ਦੂਜੀਆਂ ਵੀਡੀਓ ਇੰਨੀਆਂ ਦੇਖਦੇ ਆ, ਇਹ ਵੀਡੀਓ ਵੀ ਜ਼ਰੂਰ ਘਰ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਲਾ ਲਿਆ ਕਰੋ। ਜਦੋਂ ਵੀ ਸਮਾਂ ਮਿਲੇ ਜ਼ਰੂਰ ਵੀਡੀਓ ਸੁਣਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਸੋ ਆਓ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦੇ ਵਿੱਚੋਂ ਇੱਕ ਭਗਤ ਸੈਣ ਜੀ ਹੋਏ ਆ, ਉਹਨਾਂ ਦੀ ਕਥਾ ਆਪ ਜੀ ਸਰਵਣ ਕਰਨ ਦੀ ਕਿਰਪਾਲਤਾ ਕਰੋ। ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ, ਪ੍ਰੇਮ ਭਗਤ ਰਾਤੀ ਕਰੈ ਭਲਕੈ ਰਾਜ ਦੁਆਰੈ ਜਾਈ। ਆਏ ਸੰਤ ਪਰਾਹੁਣੇ ਕੀਰਤਨ ਹੋਆ ਰੈਣ ਸਬਾਈ। ਛੱਡ ਨ ਸਕੈ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਸੈਣ ਰੂਪ ਹਰ ਜਾਏ ਕੈ ਆਇਆ ਰਾਣੈ ਨੋ ਰਿਝਾਈ। ਸਾਧ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸਰਮਾਈ। ਰਾਣੈ ਦੂਰੋਂ ਸੱਦ ਕੈ ਗਲਹੁ ਕਵਾਏ ਖੋਲ ਪਹਿਨਾਈ। ਵਸ ਕੀਤਾ ਹਉ ਤੁਧ ਅੱਜ ਬੋਲੇ ਰਾਜਾ ਸੁਣੈ ਲੁਕਾਈ, ਪ੍ਰਗਟ ਕਰੈ ਭਗਤ ਵਡਿਆਈ। ਭਾਈ ਗੁਰਦਾਸ ਜੀ ਵਾਰ ਦੇ ਵਿੱਚ ਫਰਮਾਉਂਦੇ ਹਨ, ਇਹਦਾ ਭਾਵ ਇਹ ਹੈ ਕਿ ਭਗਤ ਕਬੀਰ ਜੀ ਦਾ ਪ੍ਰਤਾਪ ਸੁਣ ਕੇ ਦੂਸਰਾ ਭਗਤ ਸੈਣ ਨਾਈ ਹੋਇਆ, ਜੋ ਰਾਤ ਨੂੰ ਪ੍ਰਭੂ ਦੀ ਭਗਤੀ ਕਰਦਾ ਹੈ ਤੇ ਸਵੇਰੇ ਰਾਜੇ ਦੀ ਸੇਵਾ ਕਰਦਾ ਹੈ। ਇੱਕ ਦਿਨ ਸੰਤ ਮਿਲ ਗਏ, ਉਹਨਾਂ ਨਾਲ ਸਿਮਰਨ ਤੇ ਗਿਆਨ ਚਰਚਾ ਦੇ ਵਿੱਚ ਰੁੱਝ ਗਿਆ। ਉਹਨਾਂ ਨੂੰ ਨਹੀਂ ਛੱਡਿਆ ਤੇ ਰਾਜੇ ਦੀ ਸੇਵਾ 'ਚ ਹਾਜ਼ਰ ਨਾ ਹੋ ਸਕਿਆ। ਹਰੀ ਪਰਮਾਤਮਾ ਆਪ ਫਿਰ ਸੈਣ ਨਾਈ ਦਾ ਰੂਪ ਧਾਰ ਕੇ ਹਾਜ਼ਰ ਹੋਇਆ, ਰਾਜੇ ਦੀ ਮਾਲਿਸ਼ ਕੀਤੀ ਪਰਮੇਸ਼ਰ ਨੇ। ਸੰਤਾਂ ਦੀ ਸੇਵਾ ਤੋਂ ਵਿਹਲਾ ਹੋ ਕੇ ਸੈਣ ਰਾਜੇ ਕੋਲ ਗਿਆ, ਪਰ ਸ਼ਰਮ ਨਾਲ ਉਸ ਦੀ ਧੌਣ ਨੀਵੀਂ ਸੀ। ਰਾਜੇ ਨੇ ਉਸ ਨੂੰ ਸੱਦ ਕੇ ਗਲੋਂ ਸੋਨੇ ਦੀ ਜ਼ੰਜੀਰ ਲਾਹ ਕੇ ਸੈਣ ਦੇ ਗਲੇ ਪਵਾ ਦਿੱਤੀ। ਰਾਜੇ ਨੇ ਕਿਹਾ, ਅੱਜ ਤੂੰ ਸੇਵਾ ਕਰਕੇ ਮੈਨੂੰ ਬਹੁਤ ਖੁਸ਼ ਕੀਤਾ ਹੈ। ਪ੍ਰਭੂ ਆਪਣੇ ਭਗਤਾਂ ਦੀ ਇਸ ਤਰ੍ਹਾਂ ਹੀ ਇੱਜ਼ਤ ਰੱਖਦਾ ਹੈ, ਜਗਤ ਵਿੱਚ ਪ੍ਰਗਟ ਕਰਦਾ ਹੈ।
ਸ੍ਰੀ ਸੈਣ ਜੀ ਸਵਾਮੀ ਰਾਮਾਨੰਦ ਜੀ ਦੇ ਚੇਲੇ ਤੇ ਭਗਤ ਕਬੀਰ ਜੀ ਦੇ ਵੇਲੇ ਹੋਏ ਸਨ। ਆਪ ਜਾਤ ਦੇ ਨਾਈ ਸਨ। ਸਮੇਂ ਰਿਵਾਜ ਅਨੁਸਾਰ ਇਹ ਰਾਜਾ ਬਾਂਧਵਗੜ੍ਹ ਰੀਵਾ ਦੇ ਕੋਲ ਸੇਵਾਦਾਰ ਸਨ। ਇਸ ਦਾ ਕੰਮ ਹੁੰਦਾ ਸੀ ਰਾਜੇ ਦੀ ਤਰਦਲ ਵਿੱਚ ਰਹਿਣਾ, ਭਾਵ ਹਾਜ਼ਰੀ ਵਿੱਚ ਰਹਿਣਾ, ਨਹੁੰ ਲਾਹੁਣੇ, ਮਾਲਸ਼ ਕਰਕੇ ਇਸ਼ਨਾਨ ਕਰਾਉਣਾ ਤੇ ਲੀੜੇ ਸੰਭਾਲਣੇ ਅਤੇ ਪਹਿਨਾਉਣੇ। ਸੈਣ ਜੀ ਇਹਨਾਂ ਕੰਮਾਂ ਵਿੱਚ ਬਹੁਤ ਹੁਸ਼ਿਆਰ ਸਨ। ਸਵਾਮੀ ਰਾਮਾਨੰਦ ਜੀ ਦੀ ਸੰਗਤ ਕਰਕੇ ਆਪ ਨੂੰ ਹਰੀ ਸਿਮਰਨ ਦੀ ਲਗਨ ਲੱਗ ਗਈ। ਜਦੋਂ ਰਾਜੇ ਦੀ ਸੇਵਾ ਤੋਂ ਵਿਹਲੇ ਹੁੰਦੇ ਤਾਂ ਰਾਮ ਰਾਮ ਦੇ ਸਿਮਰਨ ਵਿੱਚ ਰੁੱਝ ਜਾਂਦੇ। ਸੰਤਾਂ ਦੀ ਸੰਗਤ ਵਿੱਚ ਜਾ ਕੇ ਹਰੀ ਕੀਰਤਨ ਸੁਣਦੇ। ਉਹਨਾਂ ਦਾ ਆਪਣਾ ਗਲਾ ਬੜਾ ਰਸੀਲਾ ਸੀ ਭਗਤ ਸੈਣ ਜੀ ਦਾ। ਸਵਾਮੀ ਰਾਮਾਨੰਦ ਜੀ ਦੇ ਬਣਾਏ ਹੋਏ ਭਜਨਾਂ ਨੂੰ ਗਾਉਂਦੇ ਰਹਿੰਦੇ। ਸੁਭਾਅ ਦੇ ਬਹੁਤ ਮਿੱਠ ਬੋਲੇ ਸਨ। ਇੱਕ ਦਿਨ ਸਵੇਰੇ ਉੱਠ ਕੇ ਰਾਜਾ ਜੀ ਵੱਲ ਜਾ ਰਹੇ ਸਨ ਕਿ ਰਾਹ ਦੇ ਵਿੱਚ ਸੰਤ ਮੰਡਲੀ ਮਿਲ ਗਈ। ਉਹਨਾਂ ਵਿੱਚ ਕੁਝ ਸੰਤ ਆਪ ਜੀ ਦੇ ਮਿੱਤਰ ਤੇ ਜਾਣੂ ਸਨ। ਸੰਤ ਪ੍ਰਾਹੁਣੇ ਦੇਖ ਕੇ ਰਾਜ ਦਰਬਾਰ ਨੂੰ ਜਾਣ ਦਾ ਹੌਸਲਾ ਨਾ ਪਿਆ। ਸੰਤਾਂ ਨੂੰ ਨਾਲ ਲੈ ਕੇ ਘਰ ਗਏ ਭਗਤ ਸੈਣ ਜੀ। ਭੰਡਾਰੇ ਦਾ ਪ੍ਰਬੰਧ ਕੀਤਾ। ਭੰਡਾਰਾ ਛਕਾਉਂਦਿਆਂ ਹੋਇਆਂ ਦੇਰ ਹੋ ਗਈ। ਭੰਡਾਰੇ ਪਿੱਛੋਂ ਹਰ ਕੀਰਤਨ ਹੋਣ ਲੱਗ ਪਿਆ। ਕੀਰਤਨ ਸੁਣਨ ਬੈਠ ਗਏ। ਐਸੇ ਕੀਰਤਨ ਵਿੱਚ ਮਗਨ ਹੋਏ ਕਿ ਤਰਕਾਲਾਂ ਪੈ ਗਈਆਂ, ਭਾਵ ਸ਼ਾਮ ਹਨੇਰਾ ਹੋ ਗਿਆ। ਰਾਤ ਦੇ 10 ਵਜੇ ਤੱਕ ਕੀਰਤਨ ਹੁੰਦਾ ਰਿਹਾ। ਅੱਧੀ ਰਾਤ ਨੂੰ ਕੀਰਤਨ ਦੀ ਸਮਾਪਤੀ ਹੋਈ। ਸੈਣ ਜੀ ਨੂੰ ਯਾਦ ਆਇਆ ਕਿ ਅੱਜ ਉਹ ਰਾਜੇ ਦੀ ਸੇਵਾ ਦੇ ਵਿੱਚ ਹਾਜ਼ਰ ਨਹੀਂ ਹੋਏ। ਰਾਜਾ ਜ਼ਰੂਰ ਗੁੱਸੇ ਹੋਵੇਗਾ, ਸ਼ਾਇਦ ਨੌਕਰੀ ਤੋਂ ਜਵਾਬ ਹੀ ਮਿਲ ਜਾਵੇ। ਇਸੇ ਚਿੰਤਾ ਵਿੱਚ ਰਹਿੰਦੀ ਰਾਤ ਵੀ ਨੀਂਦ ਨਾ ਆਈ। ਸਵੇਰ ਹੋਈ ਤਾਂ ਕਾਹਲੀ ਕਾਹਲੀ ਰਾਜਾ ਜੀ ਵੱਲ ਗਏ, ਪਰ ਦਿਲ ਡਰ ਦੇ ਨਾਲ ਧੜਕ ਰਿਹਾ ਸੀ। ਰਾਜਾ ਜੀ ਪਲੰਘ ਉੱਤੇ ਬੈਠੇ ਸਨ। ਭਗਤ ਸੈਣ ਜੀ ਰਾਜੇ ਨੂੰ ਦੂਰੋਂ ਦੇਖ ਕੇ ਦੂਰ ਹੋ ਗਏ। ਉਹਨਾਂ ਦਾ ਸਿਰ ਨੀਵਾਂ ਰਿਹਾ। ਉਹ ਖਿਮਾ ਮੰਗਣਾ ਚਾਹੁੰਦੇ ਸਨ, ਪਰ ਪ੍ਰਭੂ ਦੇ ਕੌਤਕਾਂ ਨੂੰ ਕੌਣ ਜਾਣਦਾ ਹੈ? ਜੁਗੋ ਜੁਗ ਭਗਤਾਂ ਦੀ ਆਬਰੂ ਤੇ ਵਡਿਆਈ ਨੂੰ ਭਗਵਾਨ ਰੱਖਦਾ ਆਇਆ। ਉਸਨੇ ਆਵਾਜ਼ ਮਾਰ ਕੇ ਕੋਲ ਸੱਦਿਆ ਰਾਜੇ ਨੇ। ਭਾਵ ਅਜੇ ਸੈਣ ਕੁਝ ਜ਼ਬਾਨੋਂ ਆਖਣ ਹੀ ਲੱਗਾ ਸੀ ਕਿ ਰਾਜਾ ਪਹਿਲਾਂ ਹੀ ਬੋਲ ਪਿਆ। ਕਹਿਣ ਲੱਗਾ, ਸੈਣ, ਮੈਂ ਬਹੁਤ ਖੁਸ਼ ਹਾਂ। ਕੱਲ੍ਹ ਦੀ ਤੂੰ ਮੇਰੀ ਬਹੁਤ ਅੱਛੀ ਸੇਵਾ ਕੀਤੀ ਹੈ, ਲੈ ਇਨਾਮ। ਇਹ ਆਖ ਕੇ ਰਾਜੇ ਨੇ ਸੋਨੇ ਦੀ ਜੰਜੀਰ ਗਲੋਂ ਲਾਹ ਕੇ ਭਗਤ ਸੈਣ ਦੇ ਗਲ ਪਾ ਦਿੱਤੀ। ਸੈਣ ਬਹੁਤ ਹੈਰਾਨ ਹੋਇਆ ਕਿ ਮੈਂ ਤਾਂ ਆਇਆ ਹੀ ਨਹੀਂ, ਸੇਵਾ ਕੌਣ ਕਰ ਗਿਆ? ਰਾਜਾ ਕਿਤੇ ਮਖੌਲ ਤਾਂ ਨਹੀਂ ਕਰਦਾ, ਪਿੱਛੋਂ ਨਿਰਾਦਰੀ ਨਾ ਕਰੇ। ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਰਾਜਾ, ਮੇਰੇ ਅੰਨਦਾਤਾ ਜੀ, ਮੈਂ ਝੂਠ ਨਹੀਂ ਬੋਲਣਾ ਚਾਹੁੰਦਾ। ਸੱਚੋ ਸੱਚ ਗੱਲ ਇਹ ਹੈ ਕਿ ਮੈਂ ਕੱਲ ਆਇਆ ਹੀ ਨਹੀਂ। ਇਹ ਆਖ ਕੇ ਸੰਤ ਮੰਡਲੀ ਦੇ ਮਿਲਣ ਦੇ ਭੰਡਾਰੇ ਤੇ ਕੀਰਤਨ ਕਰਨ ਦੀ ਸਾਰੀ ਵਾਰਤਾ ਸੁਣਾ ਦਿੱਤੀ ਰਾਜੇ ਨੂੰ। ਸਾਰੀ ਵਾਰਤਾ ਸੁਣ ਕੇ ਰਾਜਾ ਵੀਰ ਸਿੰਘ ਬਹੁਤ ਅਚਰਜਤਾ ਦੇ ਨਾਲ ਬੋਲਿਆ ਕਿ ਇਹ ਸੱਚ ਹੈ ਕਿ ਤੂੰ ਨਹੀਂ ਆਇਆ? ਤਾਂ ਭਗਤ ਜੀ ਕਹਿਣ ਲੱਗੇ, ਬਿਲਕੁਲ ਸੱਚ ਮਹਾਰਾਜ, ਬੇਸ਼ੱਕ ਮੇਰੇ ਘਰੋਂ ਜਾ ਕੇ ਪੁੱਛਿਆ ਜਾਵੇ। ਜਿਸ ਵੇਲੇ ਤੂੰ ਆਇਆ ਕਰਦਾ ਸੀ, ਠੀਕ ਉਸੇ ਵੇਲੇ ਤੇਰਾ ਸਰੂਪ ਬੰਦਾ ਇੱਥੇ ਆਇਆ। ਨੁਹਾਰ, ਬੋਲ ਚਾਲ, ਕੰਮ, ਅਕਲ ਵਿੱਚ ਮੈਨੂੰ ਫਰਕ ਨਹੀਂ ਜਾਪਿਆ। ਜਿਸ ਨੇ ਮੇਰੀ ਬਹੁਤ ਸੇਵਾ ਕੀਤੀ, ਪੂਰੇ 2 ਘੰਟੇ ਮਾਲਿਸ਼ ਕਰਦਾ ਰਿਹਾ। ਮੈਂ ਹੈਰਾਨ ਹਾਂ, ਪ੍ਰਭੂ ਨੇ ਇਹ ਅਚਰਜ ਖੇਲ ਕੀ ਰਚਿਆ। ਮਹਾਰਾਜ, ਮੈਂ ਪ੍ਰਭੂ ਦੇ ਕੰਮ ਦੇ ਵਿੱਚ ਲੱਗਾ ਸਾਂ ਤੇ ਪ੍ਰਭੂ ਮੇਰੇ ਕੰਮ ਕਰਨ ਵਾਸਤੇ ਆ ਗਿਆ। ਮੇਰੇ ਧੰਨ ਭਾਗ, ਤੁਸੀਂ ਸਭ ਤੋਂ ਭਾਗਾਂ ਵਾਲੇ ਜੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ, ਸੈਨ ਜੀ ਨੇ ਆਖਿਆ। ਉਸ ਦਿਨ ਤੋਂ ਰਾਜਾ ਭਗਤ ਸੈਨ ਜੀ ਦਾ ਬਹੁਤ ਸਤਿਕਾਰ ਕਰਨ ਲੱਗ ਪਿਆ। ਨਿਰਾ ਸਤਿਕਾਰ ਹੀ ਨਹੀਂ, ਸਗੋਂ ਮਹਾਰਾਜ ਰੇਵਾ ਦੇ ਖਾਨਦਾਨ ਵਿੱਚ ਹੁਣ ਤੱਕ ਨਾਈ ਦੀ ਔਲਾਦ ਨੂੰ ਗੁਰੂ ਕਰਕੇ ਪੂਜਿਆ ਜਾਂਦਾ ਹੈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪ ਜੀ ਦੇ ਸ਼ਬਦ ਹੈ ਧਨਾਸਰੀ ਰਾਗ ਦੇ ਵਿੱਚ, ਧੂਪ ਦੀਪ ਘਿਰਤ ਸਾਜ ਆਰਤੀ ਵਾਰਨ ਜਾਓ ਕਮਲਾਪਤੀ, ਮੰਗਲਾ ਹਰਿ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਰਹਾਉ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਨ, ਪੂਰਨ ਪਰਮਾਨੰਦ ਬਖਾਨ। ਮਦਨ ਮੂਰਤ ਪੈ ਧਾਰ ਗੋਵਿੰਦ, ਸੈਣ ਪਨੈ ਭਜ ਪਰਮਾਨੰਦੇ। ਆਰਤੀ ਦੇ ਵਿੱਚ ਵੀ ਇਹ ਸ਼ਬਦ ਆਪਾਂ ਪੜ੍ਹਦੇ ਹਾਂ। ਭਾਵ ਇਹਦਾ ਅਰਥ ਇਹ ਹੈ ਵੀ ਕਮਲਾਪਤੀ ਵਿਸ਼ਨੂੰ ਜੀ ਤੋਂ ਬਲਿਹਾਰੇ ਜਾਵਾਂ, ਉਸ ਦੀ ਉਸਤਤੀ ਕਰੀ ਜਾਵਾਂ।
ਇਹੋ ਮੇਰੀ ਧੂਪ ਤੇ ਦੀਪ, ਦੀਵੇ ਜਗਾਉਣਾ ਭਾਵ ਇਹੀ ਮੇਰਾ ਸਭ ਕੁਝ ਹੈ ਅਤੇ ਘਿਓ ਸਾੜ ਕੇ ਆਰਤੀ ਕਰਨੀ ਹੈ। ਸ੍ਰੀ ਰਾਮ ਦੀ ਉਸਤਤ ਹੋ ਰਹੀ ਹੈ, ਸਦੀਵ ਕਾਲ ਤੋਂ ਨਿਤ ਮੰਗਲ ਹੋ ਰਿਹਾ ਹੈ। ਦੀਵਾ ਚੰਗਾ ਹੈ, ਬੱਤੀ ਸਾਫ਼ ਹੈ। ਹੇ ਪ੍ਰਭੂ, ਤੂੰ ਹੀ ਮਾਇਆ ਤੋਂ ਰਹਿਤ ਹੈ। ਪ੍ਰਭੂ ਦੀ ਭਗਤੀ ਨੂੰ ਸਵਾਮੀ ਰਾਮਾਨੰਦ ਹੀ ਜਾਣਦੇ ਨੇ ਤੇ ਉਹ ਉਸ ਪ੍ਰਭੂ ਪਰਮ ਆਨੰਦ ਵਾਲੇ ਨੂੰ ਦੱਸਦੇ ਹਨ। ਐ ਮੇਰੇ ਪਿਆਰੇ ਪ੍ਰਭੂ, ਸੁੰਦਰ ਸੂਰਜ ਵਾਲੇ, ਮੇਰਾ ਉਧਾਰ ਕਰਨ ਵਾਲੇ ਰਾਮ ਸੈਣ ਜੀ ਆਖਦੇ ਹਨ, ਉਹਦਾ ਜਾਪ ਕਰੋ, ਉਹ ਸਰਬ ਸੁਖ ਦੇਣ ਵਾਲਾ ਤੇ ਕਲਿਆਣਕਾਰੀ ਹੈ। ਸੋ ਇਹ ਭਗਤ ਸੈਣ ਜੀ ਦੀ। ਸੋ ਦੁਬਾਰਾ ਫੇਰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਵੀ ਵੀਡੀਓ, ਤਕਰੀਬਨ 700 ਤੋਂ ਉੱਤੇ ਵੀਡੀਓ ਸਾਡੇ ਚੈਨਲ ਤੇ ਪਈਆਂ ਹਨ ਤੇ ਜਰੂਰ ਸੁਣਿਆ ਕਰੋ। ਗੁਰਬਾਣੀ ਦੀਆਂ ਅਰਥਾਂ ਸਮੇਤ ਵਿਆਖਿਆ ਦੀਆਂ ਵੀਡੀਓ ਹਨ ਇਸ ਤਰ੍ਹਾਂ ਦੀਆਂ। ਜਿੱਥੇ ਦੂਜੀਆਂ ਇੱਧਰ ਉੱਧਰ ਦੀਆਂ ਵੀਡੀਓ ਦੇਖਦੇ ਹੋ, ਜਦੋਂ ਇਸ ਤਰ੍ਹਾਂ ਕੋਈ ਚੰਗੀਆਂ ਵੀਡੀਓ ਹੁੰਦੀਆਂ, ਉਹਨੂੰ ਵੀ ਆਪ ਸਾਰੀ ਸੰਗਤ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਕਿ ਫਿਰ ਹੌਸਲਾ ਪਵੇ ਅੱਗੇ ਵਾਸਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦਾ। ਇਸ ਕਰਕੇ ਇਹ ਬੇਨਤੀ ਹੈ, ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ।